ਬਾਕੀ ਬਾਈ ਆਪਾਂ ਇੰਨੀ ਗਾਰੰਟੀ ਲੈਨੇ ਆ ਬਈ ਬੰਦਾ DNA ਵੀ ਚੈੱਕ ਕਰਾ ਸਕਦਾ ਹੈ।
ਨੀਲੀ ਰਾਵੀ ਦੇ ਵਿੱਚ ਅਜੂਬੇ ਸਾਨ੍ਹ ਨੂੰ ਕੌਣ ਨਹੀਂ ਜਾਣਦਾ ਮਿੱਤਰੋ। ਉਹ ਸਾਨ੍ਹ ਨੇ ਜੋ ਪੈਦਾ ਕੀਤਾ, ਟੌਪ ਦਾ ਪੈਦਾ ਕੀਤਾ ਵਾ, ਚਾਹੇ ਆਪਾਂ ਗੱਲ ਕਰੀਏ।
ਹਾਂਜੀ ਬਾਈ, ਆਪਣੇ ਲੋਕਲ ਡਾਕਟਰ ਹੀ ਆ।
ਠੀਕ ਆ ਬਾਈ।
ਆਪਾਂ ਬਾਕੀ ਉਹਦਾ ਨੰਬਰ ਵੀ ਦੇ ਦਾਂਗੇ।
ਠੀਕ ਆ ਜੀ।
ਬਾਕੀ ਜਿਹਨੇ ਬੰਦੇ ਨੇ ਆ ਜਾਣਕਾਰੀ ਲੈਣੀ ਆ, ਉਹ ਤੋਂ ਡਾਕਟਰ ਤੋਂ ਲੈ ਵੀ ਸਕਦਾ।
ਜਿਹੜੀਆਂ ਕੁਆਲਟੀਆਂ ਅਜੂਬੇ ਦੇ ਹਨਾ ਬੱਚਿਆਂ ਦੇ ਵਿੱਚ ਪਾਈਆਂ ਜਾਂਦੀਆਂ, ਫੁੱਲ ਆ ਇਹਦੇ ਵਿੱਚ ਹਨਾ।
ਹਾਂਜੀ ਹਾਂਜੀ ਬਾਈ।
ਤੇ ਬਾਕੀ ਜੇ ਗੱਲਬਾਤ ਕਰੀਏ ਆਪਾਂ ਨਾ, ਨੀਲੀ ਰਾਵੀ ਦੇ ਵਿੱਚ ਵੱਖਰਾ ਨਾਮ ਆ ਅਜੂਬੇ ਦਾ ਵੀ ਹਨਾ। ਬਲਜਿੰਦਰ, ਜੇ ਗੱਲਬਾਤ ਕਰੀਏ, ਤਿਆਰ ਬਹੁਤ ਸੋਹਣਾ ਹੋਇਆ ਕਰਮ ਵਾਲਾ ਹਨਾ।
ਹਾਂਜੀ ਬਾਈ, ਹਾਂਜੀ।
ਹਾਂ, ਬਾਕੀ ਪਿੱਠ ਪੁੜੇ ਦਾ ਬਹੁਤ ਚੰਗਾ ਵਾ। ਜਿਵੇਂ ਆਪਾਂ, ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆਪਣੇ ਚੈਨਲ ਦੇ ਨਾਲ ਜੁੜੇ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਮੋਗੇ ਜ਼ਿਲ੍ਹੇ ਦੇ ਪਿੰਡ ਰਣੀਏ ਦੇ ਵਿੱਚ ਪਹੁੰਚੇ ਹੋਏ ਆ। ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਪੈਂਦਾ ਬਾਈ ਹੁਣਾਂ ਨੂੰ। ਬਾਈ ਹੁਣਾਂ ਦੇ ਫਾਰਮ ਦੇ ਉੱਪਰ ਇੱਕ ਟੌਪ ਦਾ ਨਗੀਨਾ ਆਪਾਂ ਤੁਹਾਡੇ ਲਈ ਲੈ ਕੇ ਆਏ ਆ, ਕਿਉਂਕਿ ਦੁਨੀਆ ਦੇ ਵਿੱਚ ਨੀਲੀ ਰਾਵੀ ਦੇ ਵਿੱਚ ਅਜੂਬੇ ਸਾਨ੍ਹ ਨੂੰ ਕੌਣ ਨਹੀਂ ਜਾਣਦਾ ਮਿੱਤਰੋ। ਉਹ ਸਾਨ੍ਹ ਨੇ ਜੋ ਪੈਦਾ ਕੀਤਾ, ਟੌਪ ਦਾ ਪੈਦਾ ਕੀਤਾ ਵਾ। ਚਾਹੇ ਆਪਾਂ ਗੱਲ ਕਰੀਏ ਮੇਲਿਆਂ, ਮੰਡੀਆਂ ਤੇ ਜਾਂ ਸ਼ੋਆਂ ਤੇ, ਉਹਦੀਆਂ ਕੱਟੀਆਂ ਨੇ ਜਾਂ ਉਹਦੇ ਬੱਚਿਆਂ ਨੇ ਬਹੁਤ ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ। ਤੇ ਅੱਜ ਬਾਈ ਰਣੀਏ ਵਾਲੇ ਕੋਲੋਂ ਤੁਹਾਨੂੰ ਇੱਕ ਆਪਾਂ ਬਹੁਤ ਚੰਗਾ ਜਿਹੜਾ ਕੱਟਾ ਦਿਖਾਵਾਂਗੇ ਜੋ ਕਿ ਵਿਕਾਊ ਆ। ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ। ਬਾਈ ਜੀ, ਸਾਰਿਆਂ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਆ ਜੀ।
ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਤਾਂ।
ਹਾਂ, ਸਾਰਿਆਂ ਤੋਂ ਪਹਿਲਾਂ ਨਾਮ ਦੱਸ ਦੀ ਵੀਰੇ ਆਪਦਾ।
ਮੇਰਾ ਨਾਮ ਬਲਜਿੰਦਰ ਸਿੰਘ ਆ, ਪਿੰਡ ਮੇਰਾ ਰਣੀਆ।
ਠੀਕ ਹੈ ਜੀ। ਬਲਜਿੰਦਰ ਬਾਈ, ਜੇ ਗੱਲਬਾਤ ਕਰੀਏ ਆਪਾਂ ਹਨਾ, ਆਮ ਤਾਂ ਆਪਣਾ ਹੈਗਾ ਜਿਹੜਾ ਫਾਰਮ ਦਾ ਕੰਮ ਆ ਗਾਈਆਂ ਦਾ ਹਨਾ।
ਹਾਂਜੀ ਬਾਈ।
ਤੇ ਨੀਲੀ ਰਾਵੀ ਦਾ ਬਾਈ ਕਿਵੇਂ ਸ਼ੌਂਕ ਆ ਤੁਹਾਨੂੰ?
ਇਹ ਬਈ ਵੈਸੇ ਆਪਾਂ ਕੱਟਾ ਸਾਨ੍ਹ ਤਿਆਰ ਕਰਕੇ ਆਪਾਂ ਸੇਲ ਕਰੀਦਾ।
ਠੀਕ ਹੈ ਜੀ। ਠੀਕ ਹੈ ਜੀ।
ਸ਼ੌਂਕ ਹੀ ਆ ਬਈ ਆਪਾਂ ਨੂੰ।
ਸ਼ੌਂਕ ਆ ਬਾਈ।
ਹਾਂਜੀ।
ਤੇ ਜੇ ਗੱਲਬਾਤ ਕਰੀਏ ਬਾਈ ਇਹਦੇ ਕਰਮ ਵਾਲੇ ਦੀ ਹਨਾ, ਕੀ ਡਿਟੇਲ ਆ ਬਾਈ ਇਹਦੀ?
ਇਹ ਬਈ ਅਜੂਬੇ ਦਾ ਬੱਚਾ ਗਾ।
ਠੀਕ ਹੈ ਜੀ।
ਤੇ ਇਹਦੀ ਮਾਂ ਜਿਹੜੀ ਬਈ ਉਹ ਲਾਹੌਰੀ ਦੀ ਆ।
ਲਾਹੌਰੀ ਦੀ ਆ।
ਹਾਂਜੀ।
ਤੇ ਬਾਈ ਜਿਹੜੀ ਇਹਦੀ ਮਾਂ ਵਾ, ਉਹ ਆਪਣੀ ਫਿਰ ਘਰ ਦੀ ਆ?
ਹਾਂਜੀ ਬਈ, ਘਰ ਦੀ ਆ।
ਜਾਣੀ ਤੁਸੀਂ ਜਿਵੇਂ ਆਪਾਂ ਆਫ ਕੈਮਰੇ ਗੱਲ ਕਰਦੇ, ਉਹਦੀ ਨਾਨੀ ਵੀ ਆਪਣੇ ਘਰੇ ਸੀਗੀ?
ਹਾਂਜੀ ਹਾਂਜੀ ਬਈ, ਘਰੇ।
ਤੇ ਬਾਈ ਕੀ ਪੀਕ ਲੈਵਲ ਆ ਉਹਦਾ ਜਿਹੜਾ ਝੋਟੀ ਦਾ?
ਉਹਦਾ ਬਈ ਪੀਕ ਲੈਵਲ 16 ਕਿਲੋ ਤੱਕ ਆ, ਆਪਣਾ ਘਰ ਦਾ ਚੋਇਆ ਵਾ।
ਘਰ ਦਾ ਜਿਹੜਾ ਆਪਣਾ ਚੋਇਆ ਹੋਇਆ ਰਿਕਾਰਡ ਕਰਿਆ ਹੋਇਆ ਹੈ ਨਾ। ਤੇ ਗੱਲਬਾਤ ਕਰੀਏ ਬਾਈ ਆਪਾਂ ਇਹਦੀ ਹਨਾ, ਕਰਮ ਵਾਲੇ ਦੀ, ਬਹੁਤ ਸੋਹਣਾ ਤਿਆਰ ਹੋਇਆ ਵਾ। ਇਹਦੀ ਉਮਰ ਇਸ ਟਾਈਮ ਕਿੰਨੀ ਹੋ ਗਈ?
ਇਹਦੀ ਉਮਰ ਬਈ 2.5 ਸਾਲ ਦੇ ਲਗਭਗ ਹੈਗੀ ਆ।
2.5 ਸਾਲ ਦੇ ਲਗਭਗ ਹੋ ਗਈ ਹੈ ਨਾ।
ਹਾਂਜੀ।
ਬਾਕੀ ਤਿਆਰ ਬਹੁਤ ਸੋਹਣਾ ਹੋਇਆ ਹੋਇਆ ਕਰਮ ਵਾਲਾ ਹਨਾ।
ਹਾਂਜੀ ਹਾਂਜੀ।
ਤੇ ਬਾਈ ਕਿਵੇਂ ਆ, ਜਿਵੇਂ ਹੁਣ ਕਹਿ ਦਿੰਦੇ ਆ ਵੀ ਸਾਹਣ ਪਾਲਣਾ ਬਹੁਤ ਔਖਾ ਹੁੰਦਾ ਨਾ, ਸਾਹਣ ਤੇ ਭਲਵਾਨ, ਕਿਵੇਂ ਪਾਲਿਆ ਬਾਈ ਇਹ?
ਬਾਬਾ ਜੀ, ਆਪਾਂ ਪੁੱਤਾਂ ਵਾਂਗੂ ਹੀ ਪਾਲਿਆ। ਆਪਾਂ ਜਿਹੜੀ ਬਈ ਆਪਾਂ ਵੱਛੀਆਂ ਤਿਆਰ ਕਰਨ ਲੱਗੇ ਸਾਰੀ ਫੀਡ ਵਰਤਦੇ ਆ।
ਠੀਕ ਹੈ ਜੀ।
ਉਹ ਬਈ ਸਾਰੀ ਇਹਦੇ ਤੇ ਵਰਤ ਕੇ ਤਿਆਰ ਕੀਤਾ ਬਈ ਅਸੀਂ ਫੀਡ ਸਾਰੀ। ਡੇਅਰੀ ਵੀ ਆਪਣੀ ਨੈਸਲੇ ਦੀ, ਘਰ ਦੀ ਡੇਅਰੀ ਆ।
ਠੀਕ ਹੈ ਵੀਰੇ।
ਤਾਂ ਬਈ ਖੁਰਾਕ ਵੱਲੋਂ ਪੂਰਾ ਖੁੱਲਾ ਸੀ।
ਮੰਨ ਲਓ ਫੁੱਲ ਜ਼ੋਰ ਲਾ ਕੇ ਤਿਆਰ ਕੀਤਾ ਹੋਇਆ ਨਾ।
ਹਾਂਜੀ ਬਈ।
ਬਾਕੀ ਜੇ ਗੱਲਬਾਤ ਕਰੀਏ ਯਾਰ, ਸੋਹਣਾ ਵੀ ਬਹੁਤ ਆ ਨਾ।
ਹਾਂਜੀ ਬਈ, ਜਮਾਂ ਬਈ ਅਜੂਬੇ ਦੀ ਕਾਪੂ ਹੋਈ ਆ।
ਕੱਪ ਗਈ ਆ ਬਾਈ ਹਨਾ। ਬਾਕੀ ਅਜੂਬੇ ਨੇ ਬਾਈ ਰਿਕਾਰਡ ਵੀ ਬਹੁਤ ਜਾਣੀ ਦੀ ਚੰਗੇ ਬਣਾਏ ਆਪਾਂ ਹਨਾ। ਤੇ ਬਾਈ ਜਿਵੇਂ ਤੁਸੀਂ ਨੀਲੀ ਰਾਵੀ ਦੇ ਉੱਪਰ ਮੰਨ ਲਓ ਜ਼ਿਆਦੇ ਤਾਂ ਨਹੀਂ ਆਪਾਂ ਕਹਿ ਸਕਦੇ ਹਨਾ, ਸ਼ੌਂਕੀਆ ਤੌਰ ਤੇ ਕੰਮ ਕਰਦੇ ਹੋ ਹਨਾ।
ਹਾਂਜੀ ਬਾਈ, ਹਾਂਜੀ।
ਅਜੂਬਾ ਬਾਈ ਫਿਰ ਤੁਸੀਂ ਕਿਵੇਂ ਚੂਜ਼ ਕੀਤਾ ਆਪਣੀ ਮੱਝ ਦੇ ਲਈ?
ਬਸ ਬਈ ਸੋਹਣਾ ਹੀ ਬਹੁਤ ਲੱਗਿਆ ਸੀ ਅਜੂਬਾ।
ਅਜੂਬਾ।
ਤਾਂ ਹੀ ਬਈ, ਹਾਂਜੀ।
ਠੀਕ ਆ ਬਾਈ। ਤੇ ਆਪਾਂ ਹੁਣ ਫਿਰ ਇਹਨੂੰ ਵੇਚਣਾ ਬਾਈ?
ਹਾਂਜੀ ਬਈ, ਹੁਣ ਇਹ ਸੇਲ ਤੇ ਕੀਤਾ।
ਸੇਲ ਤੇ ਆ ਬਾਈ ਹਨਾ।
ਹਾਂਜੀ।
ਤੇ ਬਾਈ ਕੀ ਇਹਦੀ ਆਪਾਂ ਡਿਮਾਂਡ ਵਗੈਰਾ ਕਰਦੇ ਆ?
ਡਿਮਾਂਡ ਤਾਂ ਵੀਰੇ ਇਹਦੀ 1.5 ਲੱਖ ਰੁਪਈਆ ਕੀਤੀ ਆ।
1.5 ਲੱਖ ਰੁਪਏ ਜਿਹੜੀ ਇਹਦੀ ਡਿਮਾਂਡ ਕਰਦੇ ਆ, ਹਨਾ? ਤੇ ਬਾਈ ਊਂ ਜਿਵੇਂ ਠੀਕ, ਊਂ ਆਪਾਂ ਕ੍ਰਾਸਿੰਗ ਵਗੈਰਾ ਲਈ ਤਾਂ ਨਹੀਂ ਛੱਡਿਆ ਜੀ?
ਬਾਕੀ ਮਾਣ ਤਾਣ ਕਰਦਾ। ਨਹੀਂ ਬਈ, ਹਜੇ ਛੱਡਿਆ ਨਹੀਂ।
ਨਹੀਂ ਛੱਡਿਆ। ਆ ਜਾ ਬਲਜਿੰਦਰ, ਆਪਾਂ ਇਹਦੀ ਮਾਂ ਵੀ ਦਿਖਾਈਏ, ਫਿਰ ਇਹਨੂੰ ਆਪਾਂ ਤੋਰ ਕੇ ਵੀ ਸੱਜਣੋਂ ਦਿਖਾਵਾਂਗੇ ਤੁਹਾਨੂੰ, ਹਨਾ? ਆਹ ਦੇਖੋ ਬਾਈ, ਆਹ ਇਹਦੀ ਮਾਂ ਵਾ। ਤੇ ਬਾਈ ਇਹ ਕਿਹਦੀ ਸੀਗੀ ਬਾਈ ਇਹ?
ਆਹ ਬਾਈ ਇਹਦੀ ਇਹ ਬਈ ਲਾਹੌਰੀ ਦੀ ਆ।
ਲਾਹੌਰੀ ਦੀ। ਲਓ ਵੀ ਬਾਈ, ਚੈੱਕ ਕਰੋ, ਬਹੁਤ ਸੋਹਣੀ ਆ। ਜਿਵੇਂ ਆਪਾਂ ਗੱਲਬਾਤ ਕਰੀਏ ਹਨਾ, ਅਡਰ ਉਡਰ ਕੁਆਲਿਟੀ ਇਹਦੀ ਵੀ ਬਹੁਤ ਚੰਗੀ ਆ। ਤੇ ਬਾਕੀ ਆਪਾਂ ਸਾਹਨ ਨੂੰ ਵੀ ਤੋਰ ਕੇ ਦਿਖਾਵਾਂਗੇ, ਹਨਾ? ਲੈ ਵੀ ਬਲਜਿੰਦਰ, ਇਹਨੂੰ ਆਪਾਂ ਖੋਲ ਲਈਏ, ਆਪਾਂ ਸੱਜਣਾਂ ਨੂੰ ਨਾਲ ਦੀ ਨਾਲ ਗੱਲਾਂ ਬਾਤਾਂ ਕਰੀ ਚੱਲਾਂਗੇ, ਨਾਲੇ ਆਪਾਂ ਇਹਨੂੰ ਖੋਲ ਕੇ ਤੋਰ ਕੇ ਵੀ ਦਿਖਾਉਣੇ ਆ ਹਨਾ। ਲਓ ਵੀ ਮਿੱਤਰੋ, ਕਰੋ ਚੈੱਕ। ਸਿੰਗ ਸੁੰਗ ਬਹੁਤ ਸੋਹਣਾ ਵਾ। ਜੇ ਗੱਲਬਾਤ ਕਰੀਏ, ਬਿਲਕੁਲ ਅਜੂਬੇ ਦੀ ਕੱਪ ਹੋਈ ਆ ਸੱਜਣੋ, ਦੇਖੋ। ਬਾਕੀ ਜੇ ਗੱਲਬਾਤ ਕਰੀਏ ਆਪਾਂ ਟੈਸਟੀ ਟੁਸਟੀਕਲ ਬਹੁਤ ਚੰਗੇ ਆ। ਪਿੱਠ ਪੁੜੇ ਦਾ ਸਾਹਣ ਦੇਖੋ ਤੁਸੀਂ, ਬਹੁਤ ਜ਼ਿਆਦਾ ਚੰਗਾ ਵਾ। ਬਾਕੀ ਬਰੀਡਿੰਗ ਦੇ ਲਈ ਜਾਂ ਕਿਸੇ ਵੀ ਬੰਦੇ ਨੇ ਸ਼ੋਅ ਦੇ ਲਈ ਵੀ ਇਹ ਵਰਤਣਾ ਹੋਊਗਾ ਤਾਂ ਬਹੁਤ ਚੰਗਾ, ਯਾਨੀ ਦੀ ਆਪਾਂ ਗੱਲਬਾਤ ਕਰੀਏ ਇਹ ਸਾਹਣ ਤਿਆਰ ਹੋਊਗਾ। ਬਲਜਿੰਦਰ, ਉਹ ਜੇ ਗੱਲਬਾਤ ਕਰੀਏ, ਤਿਆਰ ਬਹੁਤ ਸੋਹਣਾ ਹੋਇਆ ਕਰਮ ਵਾਲਾ, ਹਨਾ?
ਹਾਂਜੀ ਬਾਈ, ਹਾਂਜੀ।
ਹਾਂ, ਬਾਕੀ ਪਿੱਠ ਪੁੜੇ ਦਾ ਬਹੁਤ ਚੰਗਾ ਵਾ। ਜਿਵੇਂ ਆਪਾਂ ਕਹਿ ਦਈਏ ਜਿਹੜੀਆਂ ਕੁਆਲਟੀਆਂ ਅਜੂਬੇ ਦੇ ਹਨਾ ਬੱਚਿਆਂ ਦੇ ਵਿੱਚ ਪਾਈਆਂ ਜਾਂਦੀਆਂ, ਫੁੱਲ ਆ ਇਹਦੇ ਵਿੱਚ, ਹਨਾ?
ਹਾਂਜੀ ਹਾਂਜੀ ਬਾਈ।
ਤੇ ਬਾਕੀ ਜੇ ਗੱਲਬਾਤ ਕਰੀਏ ਆਪਾਂ ਨਾ, ਨੀਲੀ ਰਾਵੀ ਦੇ ਵਿੱਚ ਵੱਖਰਾ ਨਾਮ ਆ ਅਜੂਬੇ ਦਾ ਵੀ, ਹਨਾ? ਬਾਕੀ ਪਿੱਠ ਪੁੜੇ ਦਾ ਵੀ ਬਹੁਤ ਚੰਗਾ ਸੱਜਣੋ, ਦੇਖੋ ਟੈਸਟੀ ਟੁਸਟੀਕਲ ਬਹੁਤ ਓਕੇ ਰਿਪੋਰਟ ਦੇ ਵਿੱਚ ਆ, ਕਿਉਂਕਿ ਇਹਦੀ ਮਾਂ ਬਾਈ ਹੁਣੇ ਕਹਿੰਦੇ ਬਹੁਤ ਜ਼ਿਆਦਾ ਚੰਗੇ ਦੁੱਧ ਦੇ ਉੱਪਰ ਜਿਹੜੀ ਚੱਲਣ ਵਾਲੀ ਆ। ਇੰਦਰ, ਬਾਕੀ ਜਿਵੇਂ ਹੁਣ ਗੱਲ ਕਰੀਏ ਆਪਾਂ ਇਹਦੇ ਟੀਕੇ ਦੀ ਬਾਈ, ਹਨਾ, ਇਹਦੀ ਮਾਂ ਦੇ, ਉਹ ਫਿਰ ਆਪਾਂ ਆਪਦੇ ਗਾਰੰਟੀ ਵਾਲੇ ਬੰਦੇ ਤੋਂ ਹੀ ਭਰਿਆ ਹੋਇਆ?
ਹਾਂਜੀ ਬਾਈ, ਆਪਣੇ ਲੋਕਲ ਡਾਕਟਰ ਹੀ ਆ।
ਠੀਕ ਆ ਬਾਈ।
ਆਪਾਂ ਬਾਕੀ ਉਹਦਾ ਨੰਬਰ ਵੀ ਦੇ ਦਾਂਗੇ।
ਠੀਕ ਆ ਜੀ।
ਬਾਕੀ ਜਿਹਨੇ ਬੰਦੇ ਨੇ ਆ ਜਾਣਕਾਰੀ ਲੈਣੀ ਆ, ਉਹ ਤੋਂ ਡਾਕਟਰ ਤੋਂ ਲੈ ਵੀ ਸਕਦਾ। ਬਾਕੀ ਬਾਈ ਆਪਾਂ ਇੰਨੀ ਗਾਰੰਟੀ ਲੈਨੇ ਆ ਬਈ ਬੰਦਾ DNA ਵੀ ਚੈੱਕ ਕਰਾ ਸਕਦਾ।
ਠੀਕ ਆ ਬਾਈ, ਕਿਉਂਕਿ ਗੱਲਬਾਤ ਆਇਆ ਨਾ ਬਾਈ, ਕੁਆਲਿਟੀ ਚੰਗੀ ਆ, ਹਨਾ?
ਹਾਂਜੀ ਬਾਈ।
ਕੱਟੇ ਦੀ ਕਿਸੇ ਵੀ ਸੱਜਣ ਨੇ ਜਿਹਨੇ ਲੈਣਾ ਹੋਊਗਾ, ਹਨਾ, ਚਾਹੇ ਉਹ ਇਹਨੂੰ ਮੰਨ ਲਓ ਗੱਲਬਾਤ ਕਰੀਏ ਸ਼ੋਆਂ ਦੇ ਵਿੱਚ ਲਿਜਾਣਾ ਹੋਊਗਾ ਜਾਂ ਕਿਸੇ ਵੀ ਸੱਜਣ ਨੇ ਇਹਨੂੰ ਬਰੀਡਿੰਗ ਦੇ ਲਈ ਲੈਣਾ ਹੋਊਗਾ, ਹਨਾ?
ਹਾਂਜੀ ਹਾਂਜੀ।
ਕਿਉਂਕਿ ਇਹਦੀ ਜਿਹੜੀ ਬਲੱਡ ਲਾਈਨ ਹੈ ਹੀ ਬਹੁਤ ਚੰਗੀ ਆ, ਹਨਾ?
ਹਾਂਜੀ।
ਤੇ ਇਹਦੀ ਮਾਂ ਦਾ ਕਿੰਨਾ ਦੁੱਧ ਦੱਸਿਆ ਜੀ ਬਲਜਿੰਦਰ ਬਾਈ?
ਬਾਈ 16 ਕਿਲੋ ਆਪਾਂ ਘਰੇ ਚੋਇਆ ਹੋਇਆ।
ਘਰੇ ਆਪਣੇ ਜਿਹੜਾ ਚੋਇਆ ਹੋਇਆ, ਹਨਾ?
ਹਾਂਜੀ ਹਾਂਜੀ।
ਤੇ ਹੁਣ ਉਹ ਜਾਣੀ ਦੀ ਉਹ ਦੁਬਾਰਾ ਗੱਭਣ ਆ ਬਾਈ, ਹਨਾ?
ਹਾਂਜੀ ਹਾਂਜੀ ਬਾਈ।
ਹਾਂ, ਲਓ ਵੀ ਮਿੱਤਰੋ, ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਵਾ, ਬਹੁਤ ਜ਼ਿਆਦਾ ਚੰਗਾ ਸ਼ੋਅ ਕੁਆਲਿਟੀ ਦੇ ਵਿੱਚ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ। ਬਾਕੀ ਬਰੀਡਿੰਗ ਦੇ ਪੱਖ ਦੇ ਵਿੱਚ ਵੀ ਬਹੁਤ ਚੰਗਾ ਵਾ, ਕਿਉਂਕਿ ਇਹਦੀ ਮਾਂ ਸੱਜਣੋ ਆ ਤੁਹਾਡੇ ਸਾਹਮਣੇ ਖੜੀ ਆ, ਬਹੁਤ ਜ਼ਿਆਦਾ ਚੰਗੀ ਤੇ ਵੱਡੀ ਮੱਝ ਆ। ਥਣ ਥੁਣ ਦੀ ਕੁਆਲਿਟੀ ਚੈੱਕ ਕਰੋ ਇਹਦੀ ਮਾਂ ਦੀ, ਬਹੁਤ ਸੋਹਣੀ ਆ। ਜਿਵੇਂ ਆਪਾਂ ਕਹਿ ਦਈਏ ਪੁਰਾਣੀ ਬਲੱਡ ਲਾਈਨ, ਇਹ ਲਾਹੌਰੀ ਦੀ ਹੈ ਬਾਈ, ਹਨਾ, ਇਹਦੀ ਮਾਂ, ਹਨਾ?
ਹਾਂਜੀ ਬਾਈ।
ਤੇ ਬਲਜਿੰਦਰ, ਇੱਕ ਵਾਰ ਨੰਬਰ ਬੋਲ ਕੇ ਲੋਕੇਸ਼ਨ ਬਾਈ ਬੋਲ ਦੀਂ, ਜੇ ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਤਾਂ ਤੈਨੂੰ ਫੋਨ ਕਰ ਲੂਗਾ।
ਮੇਰਾ ਫੋਨ ਨੰਬਰ ਆ ਬਾਈ 9116938272, ਪਿੰਡ ਮੇਰਾ ਬਾਈ ਰਣੀਆਂ।
ਠੀਕ ਆ, ਰਣੀਆਂ ਪਿੰਡ ਆ ਬਾਈ ਦਾ।
ਹਾਂਜੀ ਬਾਈ।
ਤੇ ਕਿਸੇ ਵੀ ਸੱਜਣ ਦਾ ਵਿਚਾਰ ਬਣਦਾ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ, ਗੱਲਬਾਤ ਕਰ ਲਿਓ। ਬਾਕੀ ਬਾਈ ਉਹਨਾਂ ਦਾ ਕੋਈ ਵਪਾਰ ਵਗੈਰਾ ਦਾ ਕੰਮ ਨਹੀਂਗਾ, ਬਹੁਤ ਸੋਹਣਾ ਜਾਣੀ ਫਾਰਮ ਦਾ ਕੰਮ ਆ, ਗਾਈਆਂ ਵਗੈਰਾ ਦਾ ਕੰਮ ਕਰਦੇ ਆ। ਵਿੱਚੋਂ ਟੌਪ ਦੇ ਜਿਵੇਂ ਆਪਾਂ ਕਹਿ ਦਈਏ ਨਗੀਨੇ ਹੀ ਆ। ਤੇ ਉਹ ਬਾਈ ਹੁਣੇ ਜਿਵੇਂ ਬਾਈ ਨੇ ਪਹਿਲਾਂ ਵੀ ਦੱਸਿਆ ਵੀ ਅਸੀਂ ਪਹਿਲਾਂ ਵੀ ਕੱਟੇ ਜਿਹੜੇ ਤਿਆਰ ਕਰਕੇ ਵੇਚਣ ਦਾ ਸ਼ੌਂਕ ਆ ਬਾਈ ਉਹਨਾਂ ਨੂੰ, ਹਨਾ? ਤੇ ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਵਾ ਚੰਗੀ ਬਲੱਡ ਲਾਈਨ ਦਾ ਕੱਟਾ ਖਰੀਦਣ ਦੀ, ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਕਰ ਲਿਓ ਗੱਲਬਾਤ।